ਅੱਜ ਮੋਹਾਲੀ ਵਿਖੇ ਜਨਤਾ ਦਲ ਯੂਨਾਈਟਿਡ ਦੇ ਆਫਿਸ ਵਿੱਚ ਜਨਤਾ ਦਲ ਯੂਨਾਈਟਿਡ ਦੇ ਸੂਬਾਈ ਪ੍ਰਧਾਨ ਸਰਦਾਰ ਮਾਲਵਿੰਦਰ ਸਿੰਘ ਜੀ ਬੈਨੀਪਾਲ ਸਾਹਿਬ ਦੀ ਪ੍ਰਧਾਨਗੀ ਹੇਠ ਹੋਈ ਸਟੇਟ ਵਰਕਿੰਗ ਕਮੇਟੀ ਦੀ ਮੀਟਿੰਗ ਵਿੱਚ ਪਹੁੰਚੇ ਸਮੂਹ ਮੀਡੀਆ ਕਰਮੀਆਂ ਦਾ ਧੰਨਵਾਦ ਕਰਦੇ ਹਾਂ ਔਰ ਆਪ ਸਾਰਿਆਂ ਦੇ ਚੈਨਲਾਂ ਦੇ ਮਾਧਿਅਮ ਰਾਹੀਂ ਅਸੀਂ ਆਪ ਜੀ ਨੂੰ ਦੱਸਣਾ ਚਾਹੁੰਦੇ ਹਾਂ ਵੀ ਪਾਰਟੀ ਦੇ ਸੰਗਠਨ ਨੂੰ ਮਜ਼ਬੂਤ ਕਰਨ, ਪੰਜਾਬ ਦੇ ਹਿੱਤਾਂ ਔਰ ਹੱਕਾਂ ਦੀ ਰਾਖੀ ਕਰਨ, ਲੋਕਾਂ ਦੇ ਹੱਕਾਂ ਨੂੰ ਮਹਿਫੂਜ਼ ਕਰਨ, ਸ਼ਾਸਨ ਪ੍ਰਸ਼ਾਸਨ ਔਰ ਲੋਕਾਂ ਦੇ ਦਰਮਿਆਨ ਜਿੰਨੇ ਵੀ ਲੰਬਿਤ ਮਾਮਲੇ ਨੇ ਉਹਨਾਂ ਦਾ ਹੱਲ ਕਰਾਉਣ ਤੋਂ ਲੈ ਕੇ ਖਨੌਰੀ ਬਾਰਡਰ ਕਿਸਾਨੀ ਮਸਲੇ ਨੂੰ ਲੈ ਕੇ ਅੱਜ ਜੋ ਵਿਚਾਰ ਚਰਚਾ ਹੋਈ ਆ ਔਰ ਸਾਡੀਆਂ ਸਹਿਮਤੀ ਹੋਈਆਂ, ਕੁਝ ਪ੍ਰਸਤਾਵ ਪਾਸ ਕੀਤੇ ਗਏ ਆ, ਜੋ ਅਸੀਂ ਅਗਲੇ ਹਫ਼ਤੇ ਤੱਕ ਅਸੀਂ ਜਨਤਕ ਕਰਾਂਗੇ ਮੀਡੀਆ ਨੂੰ। ਸੋ ਅਸੀਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ ਵੀ ਪੰਜਾਬ ਦੀ ਹੋਂਦ, ਪੰਜਾਬ ਦੀ ਹਸਤੀ ਨੂੰ ਬਚਾਉਣ, ਲੋਕਾਂ ਦੀ ਅਣਖ, ਲੋਕਾਂ ਦੀ ਇੱਜ਼ਤ ਨੂੰ ਬਰਕਰਾਰ ਰੱਖਣ, ਪੰਜਾਬ ਦੇ ਪੈਂਡਿੰਗ ਮਸਲਿਆਂ ਤੇ ਜਨਤਾ ਦਲ ਯੂਨਾਈਟਿਡ ਪੰਜਾਬ ਯੂਨਿਟ ਪਹਿਰਾ ਦੇਵੇਗਾ। ਜਿੱਥੇ ਵੀ ਪੰਜਾਬ ਦੇ ਲੋਕਾਂ ਨੂੰ, ਚਾਹੇ ਉਹ NRI ਨੇ, ਉਹਨਾਂ ਦੀਆਂ ਜ਼ਮੀਨਾਂ ਦੇ ਕਬਜ਼ਿਆਂ ਦਾ ਮਾਮਲਾ ਵਾ, ਸਕੂਲਾਂ ਦਾ ਮਾਮਲਾ, ਪ੍ਰਾਈਵੇਟ ਸਕੂਲਾਂ ਦਾ, ਜਿੱਥੇ ਕੋਈ ਵੱਧ ਫੀਸਾਂ ਦਾ ਮਾਮਲਾ ਵਾ, ਲਾਲ ਲਕੀਰ ਦਾ ਮਾਮਲਾ ਵਾ, ਜਾਂ ਪੰਜਾਬ ਵਿੱਚ ਅਕਸਰ ਸੁਣਨ ਨੂੰ ਮਿਲਦਾ ਵਾ ਵੀ ਡੈੱਡ ਬੋਡੀਆਂ ਪ੍ਰਾਈਵੇਟ ਹਸਪੀਟਲਾਂ ਦੇ ਵੱਲੋਂ ਜਿਹੜੀਆਂ ਵਾ ਬਾਉਂਡ ਕਰ ਦਿੱਤੀਆਂ ਜਾਂਦੀਆਂ, ਬੰਦੀ ਬਣਾ ਕੇ ਉਹਨਾਂ ਨੂੰ ਜ਼ਲਾਲਤ ਦਿੱਤੀ ਜਾਂਦੀ ਆ। ਇਹਨਾਂ ਸਾਰਿਆਂ ਤਮਾਮ ਮੁੱਦਿਆਂ ਤੇ ਜਨਤਾ ਦਲ ਯੂਨਾਈਟਿਡ ਪਹਿਰਾ ਵੀ ਦੇਵੇਗੀ ਔਰ ਲੋਕਾਂ ਦੇ ਹੱਕ 'ਚ ਫਤਵਾ ਵੀ ਦੇਵੇਗੀ। ਸੋ ਇੰਨਾ ਕਹਿੰਦੇ ਹੋਇਆਂ ਮੈਂ ਅੱਜ ਦੀ ਜਿਹੜੀ ਮੀਟਿੰਗ ਔਰ ਪੀਸੀ ਸਮਾਪਤ ਕਰਦਾ।